ਗੱਲ ਇਹ ਆ, ਕਿਤੇ ਭੈਣ ਭਰਾ ਦਾ ਰਿਸ਼ਤਾ ਹੁੰਦਾ, ਕਿਤੇ ਪਿਓ ਧੀ ਦਾ ਹੁੰਦਾ, ਰਿਸ਼ਤੇ ਆਪਣੇ ਬਹੁਤ ਬਾਜੀ। ਪੰਜਾਬ ਇੱਕ ਉਹ ਧਰਤੀ ਆ ਜਿਹੜੀ ਪੰਜਾਂ ਦਰਿਆਵਾਂ ਦੀ ਧਰਤੀ ਹੈ। ਬਹੁਤ ਅੱਛਾ ਗੀਤ ਗਾਊਂਗਾ, ਆਉਣ ਪੇਕੇ ਤੋਂ ਠੰਡੀਆਂ ਹਵਾਵਾਂ ਵੀਰ ਮੇਰੇ ਰਹਿਣ ਵਾਸਤੇ। ਆਉਣ ਪੇਕਿਆਂ ਤੋਂ ਆਉਣ ਪੇਕਿਆਂ ਤੋਂ ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਭੈਣਾਂ ਮੰਗਦੀਆਂ, ਭੈਣਾਂ ਮੰਗਦੀਆਂ ਦਾਤੇ ਤੋਂ ਦੁਆਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਭੈਣ ਵੀਰ ਦਾ ਵਿਛੋੜਾ ਨਹੀਂ ਉਹ ਝੱਲਦੀ, ਰੁੱਤਾਂ ਹੱਥ ਵੀ ਸੁਨੇਹੇ ਰਹਿੰਦੀ ਖਲਦੀ। ਭੈਣ ਵੀਰ ਦਾ ਵਿਛੋੜਾ ਨਹੀਂ ਉਹ ਝੱਲਦੀ, ਰੁੱਤਾਂ ਹੱਥ ਵੀ ਸੁਨੇਹੇ ਰਹਿੰਦੀ ਖਲਦੀ। ਕਦੇ ਬੋਲ ਵੇ, ਕਦੇ ਬੋਲ ਵੇ ਬਨੇਰੇ ਉੱਤੇ ਕਾਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਸ਼ੁਕਰੀਆ ਬਾਜੀ, ਸ਼ੁਕਰੀਆ। ਗੱਲ ਹੈ ਬਾਜੀ, ਇਹ ਪੰਜ ਪੰਜ ਸੌ ਰੁਪਇਆ ਆਇਆ ਚੰਗੇ ਗੀਤਾਂ ਦਾ ਕਰਕੇ। ਅੱਜ ਨਾ ਯੂਨੀਵਰਸਿਟੀ ਸੀਗਾ ਸਵੇਰੇ ਪ੍ਰੋਗਰਾਮ ਬਾਜੀ, ਉੱਥੇ ਕੁਲਦੀਪ ਧਾਲੀਵਾਲ ਸੀਗੇ ਸੁਖ ਜੀ, ਉਹ ਮੈਨੂੰ ਕਹਿੰਦਾ ਵੀ ਇਹੀ ਮੈਨੂੰ ਗੀਤ ਸੁਣਾ। ਬੜੀ ਦੁਨੀਆ ਸੀ, ਜੇ ਟਾਈਮ ਲੱਗਾ ਤੁਸੀਂ ਵੀ ਉੱਥੇ ਜਾਇਆ ਕਰੋ। ਬੜੇ ਸੱਭਿਆਚਾਰ ਪ੍ਰੋਗਰਾਮ ਹੁੰਦੇ ਯੂਨੀਵਰਸਿਟੀ ਜਦੋਂ ਮੇਲੇ ਤੇ ਵੀ ਬੜਾ ਮਾਣ ਮਿਲਦਾ। ਬਾਈ ਜੀ ਉਹਨਾਂ ਦਾ ਮੈਂ ਬੜਾ ਧੰਨਵਾਦ ਕਰਦਾ ਵੀ ਪੰਜ ਸੌ ਰੁਪਏ ਦੇ ਗਏ ਆ, ਸ਼ੁਕਰੀਆ ਜੀ। ਦਿਨ ਰੱਖੜੀ ਦਾ ਤੀਆਂ ਪਿੱਛੋਂ ਆਉਂਦਾ ਏ, ਵੀਰਾ ਭੈਣ ਕੋਲੋਂ ਰੱਖੜੀ ਬਣਾਉਂਦਾ ਏ। ਦਿਨ ਰੱਖੜੀ ਦਾ ਤੀਆਂ ਪਿੱਛੋਂ ਆਉਂਦਾ ਏ, ਵੀਰਾ ਭੈਣ ਕੋਲੋਂ ਰੱਖੜੀ ਬਣਾਉਂਦਾ ਏ। ਬੰਨ ਰੱਖੜੀ, ਬੰਨ ਰੱਖੜੀ ਮੱਥੇ ਤੇ ਟਿੱਕਾ ਲਾਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ।
ਦੇ ਤੂੰ ਵਾਲੀ ਅਜੇ ਹੁਣ ਰੱਬਾ ਵੀਰ ਵੇ, ਦੁੱਖਾਂ ਵੇਲੇ ਆਉਂਦੇ ਨਦੀਆਂ ਨੂੰ ਚੀਰ ਵੇ। ਇੱਕ ਬਾਜੀ ਮੈਂ ਗੱਲ ਕਹਿੰਦਾ ਸੀ, ਸਾਡੇ ਫੌਜੀ ਸਾਹਿਬ ਗੱਲ ਕਰਦੇ ਸੀ, ਅੱਜ ਤੋਂ ਵੀਹ ਪੱਚੀ ਤੀਹ ਸਾਲਾਂ ਦੀ, ਪੈਂਤੀ ਸਾਲਾਂ ਦੀ ਮੇਰੇ ਖਿਆਲ ਗੱਲ ਕਰਦੇ। ਕਈ ਵਾਰੀ ਸਾਨੂੰ ਬਾਜੀ ਸੌਖੇ, ਇੱਕ ਵਾਰੀ ਮੈਂ ਨਾ ਅਬੋਹਰ ਦੇ ਪਰੇ ਚਲਿਆ ਗਿਆ, ਇੱਕ ਸੱਜਣ ਨਾ ਬੜੇ ਸ਼ੌਕੀਨ ਵੀ ਕਲਾਕਾਰਾਂ ਦੇ, ਉਹਨੇ ਕਾਫੀ ਦਾੜਾ ਸਾਰਾ ਰੱਖਿਆ ਸੀ। ਮੈਨੂੰ ਕਹਿੰਦਾ ਵੀ ਪਾਲੀ, ਮੈਂ ਨਿੱਕਾ ਜਿਹਾ ਹੁੰਦਾ ਸੀ ਜਦੋਂ ਤੈਨੂੰ ਸੁਣਦਾ ਵਾਂ, ਸੱਠ ਸੱਤਰ ਸਾਲ ਦਾ ਹੋਣਾ। ਮੈਂ ਕਿਹਾ ਬਾਜੀ ਥੋੜਾ ਜਿਹਾ ਐਡਜਸਟ ਕਰ ਲਓ ਥੋੜਾ ਜਿਹਾ, ਕਿਉਂਕਿ ਜ਼ਿਆਦਾ ਕਈ ਵਾਰੀ ਹੋ ਜਾਂਦਾ ਵੀ ਇਹ ਠੀਕ ਆ ਵੀ ਕਲਾਕਾਰ ਉਮਰ ਲੁਕਾਉਂਦੇ ਆ। ਸਾਡੇ ਜਿੰਨੇ ਵੀ ਕਲਾਕਾਰ ਆਏ ਅੱਜ ਬਾਜੀ, ਉਹਨਾਂ ਦਾ ਬੜਾ ਧੰਨਵਾਦ ਆ ਜਗਮੋਹਨ ਜੀ ਵੱਲੋਂ ਵੀ ਤੇ ਮੇਰੇ ਵੱਲੋਂ ਬਹੁਤ ਮਿਹਰਬਾਨੀ। ਜਿੰਨੇ ਸਾਡੇ ਸਰੋਤੇ ਆ, ਇਹ ਕਲਾਕਾਰਾਂ ਦੇ ਵਰਗੇ ਹੀ ਆ ਸਾਰੇ। ਸ਼ੁਕਰੀਆ ਬਾਬਾ।
ਕਸ਼ਮੀਰ ਬਾਲੇ ਜੀ।
ਕਸ਼ਮੀਰ ਜੀ, ਕਸ਼ਮੀਰ, ਬਹੁਤ ਮਿਹਰਬਾਨੀ। ਕਸ਼ਮੀਰ ਬਾਲ ਸਾਹਿਬ, ਬਹੁਤ ਮਿਹਰਬਾਨੀ ਬਾਜੀ, ਸ਼ੁਕਰੀਆ, ਸ਼ੁਕਰੀਆ, thank you Baba, thank you. ਦੇ ਤੂੰ ਬਾਣੀ ਅਜੇ ਹੁਣ ਰੱਬਾ ਵੀਰ ਵੇ, ਦੁੱਖਾਂ ਵੇਲੇ ਆਉਂਦੇ ਨਦੀਆਂ ਨੂੰ ਚੀਰ ਵੇ। ਦੇ ਤੂੰ ਬਾਣੀ ਅਜੇ ਹੁਣ ਰੱਬਾ ਵੀਰ ਵੇ, ਦੁੱਖਾਂ ਵੇਲੇ ਆਉਂਦੇ ਨਦੀਆਂ ਨੂੰ ਚੀਰ ਵੇ। ਸੌ ਪਾਲੀ ਦੀ, ਸੌ ਪਾਲੀ ਦੀ ਕਦੇ ਵੀ ਨਾ ਖਾਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਭੈਣਾਂ ਮੰਗਦੀਆਂ, ਭੈਣਾਂ ਮੰਗਦੀਆਂ ਦਾਤੇ ਤੋਂ ਦੁਆਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਕਹਿੰਦੇ ਵੀ ਹੱਸ ਕੇ ਸਾਜਨ ਛੋੜੀਏ ਫੇਰ ਮਿਲਣ ਕੀ ਆ। ਸਾਡੇ ਸਾਰੇ ਕਲਾਕਾਰਾਂ ਦਾ, ਭਰਾਵਾਂ ਦਾ, ਸਾਡੇ ਸਾਂਝਾ, ਸਾਡੀਆਂ ਭੈਣਾਂ ਛੋਟੀਆਂ ਵੀ ਪੁੱਤੀ ਗੰਢ ਪਵੇ ਸੰਸਾਰ। ਇਹ ਅਗਲੇ ਮੇਲੇ ਤੇ ਗਾਵਾਂਗੇ। ਮੈਨੂੰ ਕਿਹਾ ਸੀ ਜ਼ਰੂਰ ਗਾਇਓ, ਕਿਉਂਕਿ ਟਾਈਮ ਬਹੁਤ ਸ਼ਾਰਟ ਆ। ਸਾਰੇ ਕਲਾਕਾਰਾਂ ਨੇ ਹਾਜ਼ਰੀ ਲਵਾਉਣੀ ਆ। ਸਾਡੇ ਪ੍ਰਧਾਨ ਸਾਹਿਬ ਗਰੇਵਾਲ ਸਾਹਿਬ, ਉਹਨਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਸਾਰੇ ਬੈਠੇ ਆ। ਬਹੁਤ ਮਿਹਰਬਾਨੀ ਤੁਹਾਡਾ, ਬੜਾ ਸ਼ੁਕਰੀਆ ਬਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।